ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਵਹਿੜ ਆ ਬਾਈ ਤੇ ਇੱਕ ਮੱਝ ਆ ਸੂਈ ਸਵਾਈ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ ਭਾਈ ਰੂਪਾ ਨੇੜੇ ਹੀ ਰਹਿ ਜਾਂਦੇ ਆ। ਤੇ ਅੱਜ ਤਰੀਕ ਆ ਬਾਈ 26, 7ਵਾਂ ਮਹੀਨਾ ਤੇ 2025 ਨੂੰ ਆਪਾਂ ਵੀਡੀਓ ਕਵਰ ਕਰਨ ਜਾ ਰਹੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਗੁਰਪ੍ਰੀਤ?
ਹਾਂਜੀ ਵਧੀਆ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਂ ਗੁਰਪ੍ਰੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਤੇ ਮੋਬਾਈਲ ਨੰਬਰ ਜੀ 99154 67672।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਪਹਿਲਾ ਸੂਆ ਗਈ।
ਓਕੇ।
ਤੇ ਮੰਨ ਵੀ ਇਹ 20 ਕਿਲੋ ਦੁੱਧ ਦੇ ਦੂਗੀ।
ਓਕੇ।
ਤੇ ਆਹੀ 5-4 ਦਿਨ ਲੈਂਦੀ ਆ, ਸੂ ਵੀ ਸਕਦੀ ਆ ਤਿਆਰੀਆਂ ਚ। ਤੇ ਨਹੀਂ 5-4 ਦਿਨ ਲੈ ਵੀ ਸਕਦੀ ਆ।
ਸਹੀ ਆ ਬਾਈ। 5-4 ਦਿਨਾਂ ਦੀ ਕੱਚੀ ਹੈ, ਕੰਨ ਬੜਾ ਛੋਟਾ ਹਨਾ ਕਰਮ ਵਾਲੀ ਦਾ।
ਹਾਂ, ਸੋਹਣੀ ਵਹਿੜ ਆ, ਵਧੀਆ ਜੀ।
ਸਹੀ ਗੱਲ ਆ ਬਾਈ, ਫੇਸ ਦੀ ਬਿਊਟੀ ਇੱਕ ਨੰਬਰ ਆ। ਖੋਲੀ ਬਾਈ ਤੋਰੀ।
ਖੋਲ
ਫੁੱਲ ਕੱਦ ਆ, ਫੁੱਲ ਬਰੀਡ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਪਹਿਲਾ ਸੂਆ ਕਰਮ ਵਾਲੀ ਸੂੰਦੀ ਆ, 4 ਤੋਂ 5 ਦਿਨਾਂ ਦੀ ਕੱਚੀ ਆ। ਦੁੱਧ ਬਾਈ ਨੇ ਦੱਸਿਆ ਵੀ 20 ਕੁ ਲੀਟਰ ਦੁੱਧ ਦੀ ਆਪਾਂ ਇਹਦੇ ਤੋਂ ਜਿਹੜੀ ਉਮੀਦ ਕਰਦੇ ਆ ਬਾਈ। ਬਾਕੀ ਤੋਰਾ ਚੈੱਕ ਕਰੋ, ਕੱਦ ਚੈੱਕ ਕਰੋ, ਇੱਕ ਨੰਬਰ ਆ ਬਾਈ। ਪਛਾਂ ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣੀ।
ਸਾਰੀ ਫਿੱਟ ਆ ਜੀ, ਵਧੀਆ ਮਸ਼ੀਨ ਵਾਲੀ ਆ, ਪੂਰੀ ਫਿੱਟ ਬੱਸੀ ਆ।
ਸਹੀ ਗੱਲ ਆ ਬਾਈ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਤੇ ਲੇਵਾ ਹੋਰ ਵੀ ਸੋਹਣਾ ਤਿਆਰ ਕਰਕੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਡਾਕਟਰ ਵੱਧ ਨਹੀਂ ਕਰਨਾ ਬਸ, ਐਵੇਂ ਲੱਖ ਮੰਗ ਕੇ ਕੀ ਡਰਾਉਣਾ ਲੋਕਾਂ ਨੂੰ। ਬਸ 75,000 ਰੁਪਇਆ ਲੈਣਾ ਲੈਣਾ ਵੀਰੇ।
ਠੀਕ ਆ। ਠੀਕ ਆ ਬਾਈ, 75,000 ਰੁਪਇਆ।
ਵੀ ਇਹ ਚੋਂ ਛੋੜ ਕਰ ਦੂੰ 5-400, ਜੇ ਕਿਸੇ ਨੇ ਵੱਧ ਘੱਟ ਕਹਿਣੇ ਆ ਤਾਂ ਬੇਸ਼ੱਕ ਨਾ ਫੋਨ ਲਾਇਓ, ਕੋਈ ਗੁੱਸਾ ਨਹੀਂ ਇਹ ਚ।
ਓਕੇ ਬਾਈ, ਠੀਕ ਆ ਬਾਈ। 75,000 ਰੁਪਇਆ ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਆ, ਮਾੜਾ ਮੋਟੇ ਵਿੱਚੋਂ ਮਾਨਤਾਨ ਜ਼ਰੂਰ ਹੋ, ਮੁੱਲ ਜਾਇਜ਼ ਆ, ਵਹਿੜ ਚੰਗੀ ਆ। ਬਾਕੀ ਵਹਿੜ ਅੰਗ ਆ ਬਾਈ, ਪਹਿਲਾ ਸੂਆ ਕਰਮਾਂ ਵਾਲੀ ਸੂੰਦੀ ਆ, ਕੱਚੀ ਕੱਚੀ ਆ। ਥਣ ਲੇਵਾ ਨੇੜੇ ਤੋਂ ਚੈੱਕ ਕਰਵਾਉਂਦੇ ਆ, ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਦਾ। ਢਿੱਲਾਂ ਦਿਖਾਉਂਦੀ ਆ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੋਹਣਾ। ਮੂਹਰੋਂ ਲੇਵਾ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ। ਬਾਕੀ ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਲੈਣ ਦੇਣ ਵਾਲਾ ਮੁੱਲ ਆ, ਬਾਹਲੇ ਚੱਕਰਾਂ 'ਚ ਬਾਈ ਕਹਿੰਦਾ ਨਾ ਹੀ ਪਾਉਣਾ ਨਾ ਹੀ ਪੈਣਾ। ਠੀਕ ਆ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਜੀ ਮੱਝ?
ਇਹ ਝੋਟੀ ਵੀਰੇ ਪਹਿਲਾ ਸੂਆ ਤੇ ਪਰਸੋਂ ਦੀ ਸੂਈ ਆ, ਮਗਰ ਕੱਟੀ ਆ।
ਬੱਚਾ ਕੱਟੀ। ਕੱਟੀ ਕਿੱਥੇ ਬਾਈ?
ਇਸ ਟਾਈਮ ਇਹਦੇ ਥੱਲੇ 7 ਲੀਟਰ 6 ਲੀਟਰ ਦੁੱਧ ਆ।
ਓਕੇ।
ਤੇ ਦੰਦਾਂ ਦੀ ਇਹ 6 ਦੰਦ ਆ।
ਬੱਚਾ ਕਿਹੜਾ?
ਆ ਉਰਲੀ ਕੱਟੀ ਆਈ ਬਈ।
ਉਰਲੀ ਕੱਟੀ ਆ, ਠੀਕ ਆ ਬਾਈ। ਬੱਚਾ ਮਗਰ ਕੱਟੀ ਆ ਬਾਈ। ਫੇਸ ਸਿੰਗ ਸੁੰਗ ਕੁਆਲਿਟੀ ਫੁੱਲ ਆ। ਲੇਵਾ ਚੈੱਕ ਕਰਵਾਉਣੇ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ, ਚਵਾਈ ਪੋਲੀ ਆ ਵੀਰੇ,
ਚਵਾਈ ਕਿਵੇਂ ਆ ਭਰਾ? ਠੀਕ ਆ ਬਾਈ। ਖੋਲੀ ਬਾਈ ਮਾੜੀ ਤੋਰ ਦੇ।
ਤੋਰ ਦੇ।
ਕੱਦ ਚੰਗਾ, ਚੰਗੀ ਆ, ਪਲੀ ਵੀ ਆ, ਪੁੜਾ ਪੜਾ ਬਹੁਤ ਚੰਗਾ, ਪਿੱਛੇ ਤੋਂ ਚੌੜੀ ਚੂੜੀ ਫੁੱਲ ਆ, ਬਾਕੀ ਵਜਨ ਵਾਲੀ ਆ, ਰਾਜੀ ਫੁੱਲ ਆ, ਸੂਈ ਸਵਾਈ ਆ, ਬੱਚਾ ਕੱਟੀ। ਮੁੱਲ ਕੀ ਆ ਜਾਇਜ਼?
ਬਾ 85,000 ਰੁਪਇਆ ਲੈਣਾ ਲੈਣਾ ਵੀਰੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 85,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ। ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ। ਝੋਟੀ ਚੰਗੀ ਆ, ਪੁੜਾ ਪੜਾ ਦੇਖੋ ਬਾਈ, ਲੇਵਾ ਲੂਵਾ ਬਹੁਤ ਚੰਗਾ। ਬਾਕੀ ਜਿਹੜਾ ਟਾਈਮ ਆ ਵੀਡੀਓ ਬਣਾਉਣ ਦਾ ਉਹ ਵੀ ਦੱਸ ਹੀ ਦਿੰਨੇ ਆ, 10:30 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਅਡਰ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਪਲੀ ਵੀ ਫੁੱਲ ਆ ਬਈ, ਮੁੱਲ ਬਾਈ ਨੇ ਬਾਹਲਾ ਜਾਇਜ਼ ਰੱਖਿਆ, 85,000, ਮਾਣ ਤਾਣ ਹੋ ਜਾਊਗਾ ਬਈ। ਝੋਟੀ ਚੰਗੀ ਆ, ਪਲੀ ਵੀ ਬਹੁਤ ਆ, ਰਾਜੀ ਰੂਜੀ ਫੁੱਲ ਆ ਕਰਮ ਵਾਲੀ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।